सत श्री अकाल, स्वागत है आप सभी का NamdhariMediaIndia पर। मैं सना। आज हम श्री भैनी साहिब में मौजूद हैं। यहाँ पर एक सूबा जी फ्री गन्ने का रस पिलाने की सेवा कर रहे हैं। आइए उनसे इनकी कुछ जानकारियाँ लेते हैं। सत श्री अकाल सूबा जी।
ਸਤਿ ਸ਼੍ਰੀ ਅਕਾਲ ਜੀ।
जी, आप यहाँ पर जो गन्ने का रस की फ्री सेवा कर रहे हैं, ये क्यों कर रहे हैं, इसकी कोई जानकारी दीजिए हमें।
ਸੇਵਾ ਕਰ ਰਹੇ ਹਾਂ, ਸਾਧ ਸੰਗਤ ਨੂੰ ਰਸ ਪਿਆ ਰਹੇ ਹਾਂ। ਪੰਦਰਾਂ ਸਾਲ ਤੋਂ ਕੰਮ ਕੀਤਾ ਸ਼ੁਰੂ, ਹੋਰ ਵੀ ਸੇਵਾ ਸਾਵਾ ਤੇ ਵੀ ਆਈ ਦੇ ਬੰਦੇ ਲੈ ਕੇ।
तो सूबा जी, आप ये जो गन्ने लाते हैं, ये आप कहाँ खरीद के लाते हैं या आपके खेत के हैं?
नहीं, अपना खेत का है, अपने खेत का ही है सारा गन्ना।
ये सेवा जो आप कर रहे हैं कितने साल से कर रहे हैं?
ये पंद्रह सोलह साल से कर रहे हैं।
ਇਹ ਸੇਵਾ ਜੀ ਚੱਲਦੀ ਹੈ ਸੂਬਾ ਜੀ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਸਤਿਗੁਰੂ ਉਦੈ ਸਿੰਘ ਦੀ ਕਿਰਪਾ ਨਾਲ ਚੱਲਦੀ ਹੈ ਜੀ। ਸਾਰੀ ਸਾਧ ਸੰਗਤ ਮਹਿਮੂਦਪੁਰ ਤੋਂ ਆਈ ਹੈ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਈ ਹੈ। ਇਹ ਹਾਂ, ਸਾਰੀ ਸਾਧ ਸੰਗਤ ਬੜੀ ਖੁਸ਼ ਹੋ ਕੇ ਵਧੀਆ ਸਤਿਗੁਰੂ ਜੀ ਦੀ ਕਿਰਪਾ ਨਾਲ ਸਾਧ ਸੰਗਤ ਆਉਂਦੀ ਹੈ ਤੇ ਸੇਵਾ ਕਰਦੀ ਹੈ। ਇਹ ਸਾਰੀ ਸਾਧ ਸੰਗਤ ਦੇ ਸੰਯੋਗ ਨਾਲ ਹੀ ਹੁੰਦਾ ਹੈ ਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਹੁੰਦਾ ਹੈ। ਸੰਤ ਗੁਲਜ਼ਾਰ ਸਿੰਘ ਸੂਬਾ ਸ੍ਰੀ ਭੈਣੀ ਸਾਹਿਬ ਇੱਥੋਂ ਦੇ ਥਾਪੇ ਗਏ ਨੇ, ਪਿੰਡ ਮਹਿਮੂਦਪੁਰ ਬਟਾਲਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵੀ ਸੂਬੇ ਨੇ ਜੀ ਇਹ। ਇਹਨਾਂ ਦੇ ਬਹੁਤ ਕਿਰਪਾ ਸਤਿਗੁਰ ਦੀ, ਹਰ ਟਾਈਮ ਹਰ ਤਤਪਰ ਰਹਿੰਦੇ ਨੇ। ਜਦੋਂ ਵੀ ਹੁਕਮ ਭੈਣੀ ਸਾਹਿਬ ਕੋਈ ਜਾਂਦਾ ਹੈ ਸੱਚੇ ਪਾਤਸ਼ਾਹ ਜੀ ਦਾ, ਉਸੇ ਟਾਈਮ ਇਹ ਉਸੇ ਟਾਈਮ ਹਾਜ਼ਰ ਹੋ ਜਾਂਦੇ ਨੇ ਸਾਧ ਸੰਗਤ ਨੂੰ ਲੈ ਕੇ। ਇਹ ਹਾਂ, ਬਾਕੀ ਚਲੋ ਇਹ ਸਭ ਸਤਿਗੁਰ ਦੀ ਕਿਰਪਾ ਨਾਲ ਹੀ ਹੋਇਆ ਜੀ। ਨਾਲ ਬੀਬੀਆਂ ਵੀ ਆਉਂਦੀਆਂ ਨੇ, ਉਹ ਵੀ ਬਰਤਨ ਸਾਫ਼ ਕਰਦੀਆਂ ਨੇ, ਭਾਂਡੇ ਸਾਫ਼ ਕਰਦੀਆਂ ਨੇ, ਸੇਵਾ ਕਰਦੀਆਂ ਨੇ। ਸਤਿਗੁਰ ਇੱਦਾਂ ਹੀ ਕਰਾਉਂਦਾ ਰਹੇ ਸਾਰੀ ਸਾਧ ਕੋਲੋਂ। ਆਪ ਜੀ ਦਾ ਧੰਨਵਾਦ ਜੀ ਬਹੁਤ ਬਹੁਤ।
ਇਹ ਗੁਲਜ਼ਾਰ ਸਿੰਘ ਸੂਬਾ ਜੀ ਆ ਸਾਡੇ ਹੁਸ਼ਿਆਰਪੁਰ ਦੇ ਸੂਬਾ ਜੀ ਨੇ, ਤੇ ਇਹਨਾਂ ਦੇ ਪਿਤਾ ਜੀ ਗੁਰਬਚਨ ਸਿੰਘ ਮੱਲੀ, ਉਹ ਵੀ ਕਾਫੀ ਸੇਵਾ ਕਰਦੇ ਰਹੇ ਆ। ਤੇ ਉਹ ਹਜ਼ਾਰੀ ਬਾਗ ਸਤਿਗੁਰਾਂ ਦੇ ਹੁਕਮ ਦੇ ਨਾਲ ਹਜ਼ਾਰੀ ਬਾਗ ਵੀ ਉੱਥੇ ਵਰਨੀਆਂ ਚੱਲਦੀਆਂ ਸੀ, ਉੱਥੇ ਵੀ ਜਾਂਦੇ ਰਹੇ, ਜਿੱਥੇ ਸਤਿਗੁਰ ਹੁਕਮ ਕਰਦੇ ਸੀ ਉੱਥੇ ਜਾਂਦੇ ਸੀ। ਹਾਂਜੀ, ਤੇ ਇਹ ਵੀ ਅੱਗੋਂ ਵੀ ਬੱਚੇ ਜਿਹੜੇ ਹੈਗੇ ਆ, ਬੱਚੇ ਵੀ ਬਹੁਤ ਵਧੀਆ ਨੇ, ਗਾਂਹ ਇਸੇ ਲਗਨ ਦੇ ਵਿੱਚ ਲੱਗੇ ਹੋਏ ਆ, ਤੇ ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਰੱਖੇ, ਤੇ ਬੜੀ ਖੁਸ਼ੀ ਦੀ ਗੱਲ ਹੈ। ਹਾਂਜੀ, ਇੱਥੇ ਰਸ ਦਾ ਲੰਗਰ ਇਹਨਾਂ ਦਾ ਚੱਲਦਾ ਹੈ ਪੰਦਰਾਂ ਸੋਲਾਂ ਸਾਲ ਤੋਂ, ਤੇ ਉਸੇ ਤਰ੍ਹਾਂ ਹੀ ਚੱਲੀ ਜਾਂਦਾ, ਬਹੁਤ ਵਧੀਆ ਸਤਿਗੁਰ ਦੀ ਕਿਰਪਾ। ਧੰਨਵਾਦ।
ਜੋ ਬੋਲੇ ਸੋ ਨਿਹਾਲ। ਧੰਨ ਸਤਿਗੁਰੂ ਰਾਮ ਸਿੰਘ ਜੀ, ਧੰਨ ਸਤਿਗੁਰੂ ਜਗਜੀਤ ਸਿੰਘ, ਧੰਨ ਸਤਿਗੁਰੂ ਉਦੈ ਸਿੰਘ ਜੀ।
देखते रहिए NamdhariMediaIndia. Channel को लाइक कीजिए, शेयर कीजिए, सब्सक्राइब कीजिए। धन्यवाद।
चैनल को लाइक करें, सब्सक्राइब करें और बेल आइकन को दबाएं। धन्यवाद।